ਹਾਂਜੀ ਸਾਥੀਓ, ਪਿੰਡ ਕਿਸ਼ਨੇਵਾਲ, ਪੀਰੇਵਾਲ, ਸੁਰਖਪੁਰ ਲਾਗੇ ਪਿੰਡ ਜੋ ਪੈਂਦਾ ਪੀਰੇਵਾਲ, ਉਹਦੇ ਲਾਗੇ ਜੋ ਧੁੱਸੀ ਬੰਨ੍ਹ ਆ, ਉਹਦੇ ਥੱਲਿਓਂ ਲਗਾਤਾਰ ਸੇਮ ਪੈ ਰਹੀ ਹੈ। ਤੁਸੀਂ ਆਹ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਲਗਾਤਾਰ ਸੇਮ ਪੈ ਰਹੀ ਹੈ। ਸੇਮ ਦੇ ਨਾਲ ਜੋ ਲਾਗੇ ਲਾਗੇ ਦੂਸਰੇ ਬੰਨੇ, ਜੋ ਬੰਨ੍ਹ ਤੋਂ ਦੂਸਰੇ ਬੰਨੇ ਦੀ ਜ਼ਮੀਨ ਹੈ, ਉਹ ਸਾਰੀ ਦੇਖੋ ਕਿੰਨਾ ਪਾਣੀ ਆ ਚੁੱਕਾ ਹੈ। ਤੇ ਆਪਣੇ ਜੋ ਵੀ ਲਾਗੇ ਲਾਗੇ ਦੇ ਹੈਗੇ ਆ, ਦੇਖ ਸਕਦੇ ਹੋ ਤੁਸੀਂ ਵੀ ਕਿੰਨਾ ਪਾਣੀ ਆ ਚੁੱਕਾ। ਲਾਗੇ ਲਾਗੇ ਜੋ ਵੀ ਪਿੰਡ ਨੇ, ਸੁਰਖਪੁਰ, ਤਰਖਾਣਾ ਵਾਲੀ, ਅਲੀਪੁਰ ਤੇ ਹੋਰ ਜਿਹੜੇ ਸੰਗੋਜਲਾ, ਸਾਰਿਆਂ ਨੂੰ ਬੇਨਤੀ ਹੈ ਵੀ ਇੱਥੇ ਰਾਹਤ ਕਾਰਜ ਚੱਲ ਰਿਹਾ ਹੈ ਤੇ ਸੇਮ ਜੋ ਮਿੱਟੀ, ਜੇਸੀਬੀ ਸਾਰਾ ਕੁਝ ਹੈ ਤੇ ਘਰਾਂ ਦੇ ਵਿੱਚੋਂ ਤੁਸੀਂ ਜੇ ਬੋਰੇ ਲੈ ਕੇ ਵੱਧ ਤੋਂ ਵੱਧ ਇਸ ਜਗ੍ਹਾ ਤੇ ਪਹੁੰਚੋ। ਪਿੰਡ ਦੇ ਸਰਪੰਚ ਪੀਰੇਵਾਲ, ਕਿਸ਼ਨ ਸਿੰਘ ਵਾਲੇ ਸਰਪੰਚਾਂ ਦੁਆਰਾ ਬੇਨਤੀ ਕੀਤੀ ਗਈ ਹੈ ਤੇ ਕਿਉਂਕਿ ਸੇਮ ਜੋ ਹੈ ਰੁਕ ਨਹੀਂ ਰਹੀ ਤੇ ਲਗਾਤਾਰ ਰਾਹਤ ਕਾਰਜ ਚੱਲ ਰਿਹਾ ਹੈ, ਪਰ ਜਿੰਨੇ ਹੋਰ ਨੌਜਵਾਨ ਘਰੋਂ ਨਿਕਲ ਕੇ ਜਾਣਗੇ, ਉਨੀ ਛੇਤੀ ਇਹ ਸੇਮ ਨੂੰ ਰੋਕਿਆ ਜਾਵੇ, ਨਹੀਂ ਤਾਂ ਜੇਕਰ ਇਹ ਸੇਮ ਇਦਾਂ ਹੀ ਪੈਂਦੀ ਰਹੀ ਤੇ ਇਹਦਾ ਬਹੁਤ ਨੁਕਸਾਨ ਲਾਗੇ ਲਾਗੇ ਪਿੰਡਾਂ ਨੂੰ ਝੱਲਣਾ ਪਊਗਾ। ਜਿੰਨੇ ਲਾਗੇ ਘਣੀਏ ਕੇ, ਖੈੜਾ ਬੇਟ, ਸਾਰੇ ਬੰਦੇ ਇੱਥੇ ਪਹੁੰਚਣ।